ਹਾਂਜੀ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਅੱਜ ਦੀ ਇਸ ਵੀਡੀਓ ਦੇ ਵਿੱਚ। ਆਪਾਂ ਹਾਜ਼ਰ ਹਾਂ ਜੀ ETT 5994 ਤੇ 2364 ਭਰਤੀ ਸੰਬੰਧੀ ਨਵੀਂ ਵੀਡੀਓ ਲੈ ਕੇ। ਪਿਛਲੇ ਕੁਝ ਦਿਨਾਂ ਦੇ ਵਿੱਚ ਤੁਸੀਂ ਸਾਰਿਆਂ ਨੇ ਦੇਖ ਲਿਆ ਹੋਵੇਗਾ ਕਿ ਮਾਨ ਸਰਕਾਰ ਵੱਲੋਂ ਜਿਹੜੀ ਹੈ ETT ਦੀ ਦੋਨਾਂ ਭਰਤੀਆਂ ਨੂੰ ਜੁਆਇਨਿੰਗ ਦੇਣ ਦੀ ਜਿਹੜੀ ਹੈ ਗੱਲ ਕੀਤੀ ਜਾ ਰਹੀ ਹੈ। ਵੱਖ-ਵੱਖ ਨਿਊਜ਼ ਪੇਪਰਸ ਦੇ ਵਿੱਚ, ਟੀਵੀ ਦੇ ਵਿੱਚ, ਬਹੁਤ ਸਾਰੀਆਂ ਨਿਊਜ਼ਸ ਦੇ ਵਿੱਚ ਤੁਸੀਂ ਜਿਹੜੀ ਹੈ ਚੀਜ਼ ਦੇਖਣ ਨੂੰ ਮਿਲੀ ਹੋਏਗੀ। ਤਾਂ ਇਹਨਾਂ ਨਿਊਜ਼ ਤੋਂ ਬਾਅਦ ਬਹੁਤ ਸਾਰੇ ਕੈਂਡੀਡੇਟਸ ਦੇ ਕਾਫੀ ਤਰ੍ਹਾਂ ਦੇ ਕਮੈਂਟਸ ਦੇਖਣ ਨੂੰ ਮਿਲੇ ਨੇ ਕਿ ਕਿਸ ਤਰੀਕੇ ਨਾਲ ਜਿਹੜੀ ਆ ਆਫਰ ਲੈਟਰ ਮਿਲਣਗੇ ਤੇ ਕਿੰਨੇ ਕੈਂਡੀਡੇਟਸ ਨੂੰ ਮਿਲਣਗੇ, ਸੈਕਿੰਡ ਲਿਸਟ ਦਾ ਕੀ ਬਣੇਗਾ। ਤਾਂ ਤੁਹਾਡੇ ਇਹਨਾਂ ਸਾਰੇ ਡਾਊਟਸ ਨੂੰ ਲੈ ਕੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੀ ਹੈ ਗੱਲ ਕਰਨ ਵਾਲੇ ਹਾਂ। ਤਾਂ ਆਓ ਸਟਾਰਟ ਕਰਦੇ ਹਾਂ ਜੀ ਅੱਜ ਦੀ ਵੀਡੀਓ। ਸਭ ਤੋਂ ਪਹਿਲਾਂ ਦੇਖੋ, ਤੁਹਾਨੂੰ ਦੱਸ ਦਈਏ ਕਿ 5994 ਤੇ 2364 ਦੋਨਾਂ ਭਰਤੀਆਂ ਨੂੰ ਇਕੱਠੇ ਹੀ ਆਫਰ ਲੈਟਰ ਮਿਲਣ ਜਾ ਰਹੇ ਨੇ ਜੀ। ਠੀਕ ਹੈ, ਤੁਹਾਨੂੰ ਨਿਊਜ਼ ਦੇ ਵਿੱਚ ਵੀ ਦੇਖਣ ਨੂੰ ਮਿਲ ਗਈ ਹੋਏਗੀ ਇਹ ਚੀਜ਼ ਕਿ ਲਗਭਗ 3381 ETT ਅਧਿਆਪਕਾਂ ਨੂੰ ਜਿਹੜੀ ਹੈ ਉਹ ਆਫਰ ਲੈਟਰ ਦਿੱਤੇ ਜਾਣ ਰਹੇ ਨੇ। ਠੀਕ ਹੈ, ਹੁਣ ਜੇ 3381 ਦੀ ਗੱਲ ਕਰੀਏ ਕਿ ਇਹ ਕਿਹੜੇ ਕੈਂਡੀਡੇਟਸ ਨੇ, ਤਾਂ ਇਹ 3381 ਦੇ ਵਿੱਚੋਂ ਜੇ ਆਪਾਂ ਟੋਟਲ ਓਵਰਆਲ ਦੀ ਕੈਂਡੀਡੇਟ ਦੀ ਗੱਲ ਕਰੀਏ ਤਾਂ ਦੇਖੋ, 5994 ਦੀ ਜਿਹੜੀ ਫਸਟ ਲਿਸਟ ਹੈ, ਠੀਕ ਹੈ, ਫਸਟ ਲਿਸਟ ਦੇ ਵਿੱਚੋਂ ਜਿਹੜੇ 2430 ਕੈਂਡੀਡੇਟ ਨੇ ਉਹਨਾਂ ਨੂੰ ਆਫਰ ਲੈਟਰ ਮਿਲਣਗੇ। ਇਸ ਦੇ ਨਾਲ ਹੀ 2364 ਦੇ ਵਿੱਚ ਜਿਹੜੀ ਫਸਟ ਲਿਸਟ ਹੈ ਉਹਨਾਂ ਦੇ 951 ਕੈਂਡੀਡੇਟ। ਟੋਟਲ ਤੁਹਾਨੂੰ ਪਤਾ ਹੈ ਕਿ 3381 ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਜਿਹੜੇ ਨੇ ਆਫਰ ਲੈਟਰ ਮਿਲਣ ਜਾ ਰਹੇ ਨੇ। ਕਲੀਅਰ ਹੈ? ਇਸ ਤੋਂ ਬਿਨਾਂ ਜੇ ਆਪਾਂ ਅੱਗੇ ਗੱਲ ਕਰੀਏ ਕਿ 5994 ਤੇ 2364 ਨੂੰ ਜੁਆਇਨਿੰਗ ਕਦੋਂ ਮਿਲੇਗੀ, ਆਫਰ ਲੈਟਰ ਕਦੋਂ ਦਿੱਤੇ ਜਾਣਗੇ, ਆਫੀਸ਼ੀਅਲ ਡੇਟ ਕਦੋਂ ਆਊਟ ਹੋਏਗੀ, ਤਾਂ ਦੇਖੋ, ਨਿਊਜ਼ ਨੂੰ ਦੇਖ ਕੇ ਕਿਤੇ ਨਾ ਕਿਤੇ ਤਾਂ ਦੇਖੋ ਕੈਂਡੀਡੇਟਸ ਹੁਣ ਬਹੁਤ ਜ਼ਿਆਦਾ ਕਹਿ ਲਓ ਖੁਸ਼ ਨੇ। ਉਮੀਦ ਦੀ ਕਿਰਨ ਇੱਕ ਬਹੁਤ ਲੰਬੇ ਸਮੇਂ ਬਾਅਦ ਜਿਹੜੀ ਹੈ ETT ਦੇ ਅਧਿਆਪਕਾਂ ਨੂੰ ਦੇਖਣ ਨੂੰ ਮਿਲੀ ਹੈ। ਤੇ ਆਉਣ ਵਾਲੇ ਦਿਨਾਂ ਦੇ ਵਿੱਚ, ਯਾਨੀ ਕਿ ਦੇਖੋ, ਪਹਿਲਾਂ ਜੋ ਗੱਲ ਕਰੀਏ, ਕਲੀਅਰ ਕੱਟ ਆਪਾਂ ਗੱਲ ਕਰ ਰਹੇ ਹਾਂ ਕਿ ਅਪ੍ਰੈਲ ਦੇ ਵਿੱਚ ਜਿਹੜੀ ਆ ਪੋਸੀਬਿਲਿਟੀ ਲਗਾਈ ਗਈ ਸੀ ਕਿ ਅਪ੍ਰੈਲ ਤੋਂ ਨਵਾਂ ਸੈਸ਼ਨ ਸਟਾਰਟ ਹੋ ਰਿਹਾ 1 ਅਪ੍ਰੈਲ ਤੋਂ, ਤਾਂ ਸ਼ਾਇਦ ਜਿਹੜਾ ਉਦੋਂ ਜੁਆਇਨਿੰਗ ਕਰਾਇਆ ਜਾਏਗਾ। ਠੀਕ ਹੈ, ਲੇਕਿਨ ਜੋ ਹੁਣ ਨਿਊਜ਼ ਦੇ ਵਿੱਚ ਨਿਕਲ ਕੇ ਗੱਲ ਸਾਹਮਣੇ ਆਈ ਆ ਉਹ ਇਹ ਹੈ ਕਿ ਫਰਵਰੀ ਦੇ ਲਾਸਟ ਹਫਤੇ, ਯਾਨੀ ਕਿ ਕੱਲ੍ਹ ਮੰਡੇ ਹੈ, ਠੀਕ ਹੈ, ਆਉਣ ਵਾਲੇ 1 ਜਾਂ 2 ਦਿਨਾਂ ਦੇ ਵਿੱਚ ਤੁਹਾਨੂੰ ਜਿਹੜਾ ਇਸ ਦਾ ਪ੍ਰੋਸੈਸ ਹੈ ਉਹ ਦੇਖਣ ਨੂੰ ਮਿਲ ਜਾਏਗਾ। ਡਿਪਾਰਟਮੈਂਟ ਵੱਲੋਂ ਸਟੇਸ਼ਨ ਜਿਹੜੇ ਨੇ ਅਲੋਟ ਕਰ ਦਿੱਤੇ ਜਾਣਗੇ ਤੇ ਉਸ ਤੋਂ ਬਾਅਦ ਜਿਹੜੇ ਨੇ ਆਫਰ ਲੈਟਰ ਵੰਡਣ ਦੇ ਲਈ ਇੱਕ ਸਪੈਸ਼ਲ ਜਿਹੜਾ ਹੈ ਪ੍ਰੋਗਰਾਮ ਵੀ ਰੱਖਿਆ ਜਾਏਗਾ ਤੇ ਉਸ ਤੋਂ ਬਾਅਦ ਫਿਰ ਜਿਹੜਾ ਹੈ ਕੈਂਡੀਡੇਟਸ ਨੂੰ ਉੱਥੇ ਜਾ ਕੇ ਆਫਰ ਲੈਟਰ ਜਿਹੜੇ ਨੇ ਉਹ ਵੰਡੇ ਜਾਣਗੇ। ਕਲੀਅਰ ਹੈ ਜੀ? ਅਪ੍ਰੈਲ ਤੱਕ, ਨਵੇਂ ਸੈਸ਼ਨ ਤੱਕ ਹੋ ਸਕਦਾ ਕਿ ਸੈਕਿੰਡ ਲਿਸਟ ਨੂੰ ਜੁਆਇਨ ਕਰਾ ਦੇਣ, ਕਿਉਂਕਿ ਇਸ ਤੋਂ ਬਾਅਦ ਫਿਰ ਸਾਰੀਆਂ ਜਿਹੜੇ ਕਹਿ ਲਓ ਵੈਕੰਸੀਜ਼ ਨੇ, ਜਿੰਨੀਆਂ ਬਾਕੀ ਪੋਸਟਾਂ ਹੋਣਗੀਆਂ ਉਹ ਵੀ ਫਿਲਅਪ ਹੋਣਗੀਆਂ। ਠੀਕ ਹੈ ਜੀ, ਬੈਕਲੋਗ ਵੀ ਮਿਲੇਗਾ, ਡੀ ਰਿਜ਼ਰਵ ਪੋਸਟਾਂ ਵੀ ਹੋਣਗੀਆਂ, ਮਤਲਬ ਸਟੈਪ ਬਾਏ ਸਟੈਪ ਸਾਰਾ ਡਿਪਾਰਟਮੈਂਟ ਵੱਲੋਂ ਜਿਹੜਾ ਹੈ ਪ੍ਰੋਸੈਸ ਕੰਪਲੀਟ ਕੀਤਾ ਜਾਏਗਾ। ਬਸ ਵੱਡੀ ਗੱਲ ਇਹ ਹੈ ਕਿ ਘੱਟੋ ਘੱਟ ਫਸਟ ਲਿਸਟ ਨੂੰ ਜੁਆਇਨ ਕਰਾ ਰਹੇ ਨੇ, ਭਰਤੀ ਜਿਹੜੀ ਇੱਕ ਤਰੀਕੇ ਨਾਲ ਸੇਫ ਹੋ ਜਾਏਗੀ। ਉਸ ਤੋਂ ਬਾਅਦ ਜਿਹੜੀ ਹੈ ਸਟੈਪ ਬਾਏ ਸਟੈਪ, ਜਿਵੇਂ ਤੁਹਾਨੂੰ ਪਤਾ ਹੈ ਕਿ 6635 ਭਰਤੀ ਦੀ ਲਗਭਗ ਤਿੰਨ ਲਿਸਟਾਂ ਆਊਟ ਹੋਈਆਂ ਸੀਗੀਆਂ। ਠੀਕ ਹੈ, ਪਹਿਲੀ ਲਿਸਟ ਨੂੰ ਬਹੁਤ ਜਲਦ ਜੁਆਇਨ ਕਰਾ ਲਿਆ ਸੀ, ਜਿਹੜੀ ਉਸ ਤੋਂ ਅਗਲੀ ਲਿਸਟ ਹੈ ਉਹਨਾਂ ਨੂੰ 2-2, 3-3 ਮਹੀਨੇ ਵੀ ਸਮਾਂ ਲੱਗ ਗਿਆ ਸੀ। ਲੇਕਿਨ ਹੁਣ ਡਿਪਾਰਟਮੈਂਟ ਵੱਲੋਂ ਆਲਰੇਡੀ ਜਿਹੜਾ ਪ੍ਰੋਸੈਸ ਹੈ ਕੰਪਲੀਟ ਹੈ। ਤੇ ਮੈਂ ਤੁਹਾਨੂੰ ਇਹ ਵੀ ਦੱਸਦਾ ਕਿ ਸਕੂਲਾਂ ਦੇ ਵਿੱਚ ਟੀਚਰਸ ਦੀ ਬਹੁਤ ਜ਼ਿਆਦਾ ਜਿਹੜੀਆਂ ਅਸਾਮੀਆਂ ਨੇ ਉਹ ਖਾਲੀ ਪਈਆਂ ਨੇ ਤੇ ਟੀਚਰਸ ਦੀ ਬਹੁਤ ਜ਼ਿਆਦਾ ਲੋੜ ਵੀ ਹੈ ਡਿਪਾਰਟਮੈਂਟ 'ਚ। ਠੀਕ ਹੈ, ਸਿੰਗਲ ਟੀਚਰ ਸਕੂਲ ਬਹੁਤ ਸਾਰੇ ਦੇਖਣ ਨੂੰ ਮਿਲਣਗੇ ਤੁਹਾਨੂੰ।
ਜਦੋਂ ਤੁਸੀਂ ਡਿਪਾਰਟਮੈਂਟ ਦੇ ਵਿੱਚ ਆਓਗੇ, ਤੁਸੀਂ ਆਪਣੇ ਆਲੇ ਦੁਆਲੇ ਸਕੂਲਾਂ ਨੂੰ ਦੇਖੋਗੇ, ਤੁਸੀਂ ਆਪ ਇਹ ਚੀਜ਼ ਮਹਿਸੂਸ ਕਰੋਗੇ ਕਿ ਸੱਚਮੁੱਚ ਹੀ ਬਹੁਤ ਜ਼ਿਆਦਾ ਨੀਡ ਹੈ ਸਕੂਲਾਂ ਨੂੰ, ਕਿਉਂਕਿ ਸਿੰਗਲ ਟੀਚਰ ਜਿਹੜੇ ਸਕੂਲ ਨੇ ਉਹਨਾਂ ਦੀ ਸਟਰੈਂਥ ਵੀ ਦੇਖ ਲਓ ਤੁਸੀਂ ਅਤੇ ਉਹਨਾਂ ਦਾ ਸਾਰਾ ਕੰਮ ਵੀ ਦੇਖ ਲਓ। ਮਤਲਬ ਕਿਤੇ ਨਾ ਕਿਤੇ ਕਹਿ ਲਓ ਵੀ ਹਾਂ, ਜਿਹੜੀ ਅਗਲੀਆਂ ਲਿਸਟਾਂ ਨੇ ਉਹ ਵੀ ਬਹੁਤ ਜਲਦ ਜਿਹੜੀਆਂ ਨੇ ਉਹ ਜੁਆਇਨ ਕਰਨਗੀਆਂ। ਕਲੀਅਰ ਹੈ ਜੀ? ਬਾਕੀ ਇਹਨਾਂ ਸਾਰੇ ਪੁਆਇੰਟਸ ਲੈ ਕੇ ਤੁਹਾਡਾ ਕੋਈ ਹੋਰ ਡਾਊਟ ਕੁਐਸਚਨ ਹੋਵੇ, ਇੱਕ ਕੈਂਡੀਡੇਟ ਨੇ ਪਿਛਲੀ ਵੀਡੀਓ ਦੇ ਵਿੱਚ ਕਮੈਂਟ ਕਰ ਰੱਖਿਆ ਸੀਗਾ ਕਿ ਜਿਹੜੀ ਲਿਸਟ ਆਈ ਆ ਵਿਦ ਡਬਲਿੰਗ ਹੈ, ਤਾਂ ਫਿਰ ਸਾਰਿਆਂ ਨੂੰ ਜਿਹੜਾ ਹੈ ਲਿਸਟ ਆਊਟ ਕਰਕੇ ਦੁਬਾਰਾ ਆਏਗੀ ਜਾਂ? ਦੇਖੋ, ਇਹਦੇ ਰਿਗਾਰਡਿੰਗ ਤਾਂ ਹਲੇ ਡਿਪਾਰਟਮੈਂਟ ਹੀ ਕਲੀਅਰ ਕਰ ਸਕਦਾ ਹੈ, ਲੇਕਿਨ ਜਿਹੜੇ ਕੈਂਡੀਡੇਟਸ ਵੱਲੋਂ ਸਟੇਸ਼ਨ ਚੋਇਸ ਕੀਤੀ ਗਈ ਹੈ, ਠੀਕ ਹੈ, ਚਾਹੇ ਉਹਨਾਂ ਨੇ ਦੋ ਕੈਟਾਗਰੀਜ਼ ਦੇ ਵਿੱਚ ਕੀਤਾ ਹੈ, ਚਾਹੇ ਉਹਨਾਂ ਨੇ ਇੱਕ ਦੇ ਵਿੱਚ ਕੀਤਾ, ਉਹ ਹੀ ਕੈਟਾਗਰੀ ਦੇ ਵਿੱਚ ਉਹਨਾਂ ਨੂੰ ਜੁਆਇਨ ਕਰਨਾ ਪਏਗਾ। ਠੀਕ ਹੈ? ਦੋਨੋਂ ਆਈਡੀਆਂ ਦੇ ਵਿੱਚ ਉਹਨਾਂ ਨੂੰ ਸਟੇਸ਼ਨ ਸ਼ੋ ਹੋ ਜਾਣਗੇ, ਲੇਕਿਨ ਜੁਆਇਨ ਉਹਨਾਂ ਨੂੰ ਇੱਕ ਹੀ ਕੈਟਾਗਰੀ ਦੇ ਵਿੱਚ ਕਰਨਾ ਪਏਗਾ। ਕਲੀਅਰ ਹੈ ਜੀ? ਤੇ ਇਸ ਦੇ ਨਾਲ ਹੀ ਜੇਕਰ ਤੁਸੀਂ ਚੈਨਲ ਤੇ ਨਵੇਂ ਆਏ ਹੋ ਤਾਂ Subscribe ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ, ਤਾਂ ਕਿ ਆਉਣ ਵਾਲੀਆਂ ਵੀਡੀਓਜ਼ ਦੇ ਜਿਹੜੇ notification ਨੇ ਤੁਹਾਨੂੰ ਟਾਈਮ ਟੂ ਟਾਈਮ ਮਿਲਦੇ ਰਹਿਣ। ਬਾਕੀ ਬਹੁਤ ਬਹੁਤ ਮੁਬਾਰਕਾਂ ਸਾਰੀ ਹੀ ਫਸਟ ਲਿਸਟ ਦੇ ਕੈਂਡੀਡੇਟਸ ਨੂੰ। ਸੈਕਿੰਡ ਲਿਸਟ ਵਾਲੇ ਵੀ ਨਿਰਾਸ਼ ਨਾ ਹੋਣ, ਆਉਣ ਵਾਲੇ ਸਮੇਂ ਦੇ ਵਿੱਚ ਤੁਹਾਡੀਆਂ ਵੀ ਜਿਹੜੀ ਸੈਕਿੰਡ ਲਿਸਟ, ਥਰਡ ਲਿਸਟ ਵੀ ਤੱਕ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ ਜੀ। ਤੇ ਗੱਲ ਸਿਰਫ ਡਿਪਾਰਟਮੈਂਟ ਤੇ ਡਿਪੈਂਡ ਕਰਦੀ ਹੈ। ਜੇ ਇੱਕ ਵਾਰੀ ਲਿਸਟ ਜੁਆਇਨ ਕਰ ਗਈ, ਉਸ ਤੋਂ ਬਾਅਦ ਫਿਰ ਬਾਕੀਆਂ ਪੋਸਟਾਂ ਵੀ ਬਹੁਤ ਜਲਦ ਟਾਈਮ ਟੂ ਟਾਈਮ ਜਿਹੜੀਆਂ ਨੇ ਉਹ ਕੰਪਲੀਟ ਹੋਣਗੀਆਂ। ਕਲੀਅਰ ਹੈ ਜੀ? ਤਾਂ ਬਹੁਤ ਬਹੁਤ ਮੁਬਾਰਕਾਂ ਸਾਰੇ ਹੀ ਕੈਂਡੀਡੇਟਸ ਨੂੰ। ਬਾਕੀ ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗਿਆ, ਲਾਈਕ ਸ਼ੇਅਰ ਜ਼ਰੂਰ ਕਰਿਓ। ਕੋਈ ਹੋਰ ਕੁਐਸਚਨ ਹੋਵੇ, ਕਮੈਂਟ ਸੈਕਸ਼ਨ ਦੇ ਵਿੱਚ ਪੁੱਛ ਲੈਣਾ ਜੀ। ਟੈਲੀਗ੍ਰਾਮ ਗਰੁੱਪ ਨਾਲ ਜ਼ਰੂਰ ਜੁੜੋ, ਉੱਥੇ ਆਪਾਂ ਹਰ ਪ੍ਰਕਾਰ ਦੀ ਜਿਹੜੀ ਅਪਡੇਟ ਹੈ ਤੁਹਾਡੇ ਨਾਲ ਸਾਂਝੀ ਕਰਦੇ ਰਹਿੰਦੇ ਹਾਂ। ਮਿਲਦੇ ਹਾਂ ਜੀ ਨੈਕਸਟ ਵੀਡੀਓ ਦੇ ਵਿੱਚ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ। Thank you.